ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਜ਼ਰੂਰੀ ਬੇਨਤੀ ਹੈ ਕਿ ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਅਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਜੋ ਵੀ ਸ਼ਹੀਦਾਂ ਦੀ ਕਿਰਪਾ ਨਾਲ ਚਮਤਕਾਰ ਹੁੰਦੇ ਨੇ ਉਹ ਤੁਹਾਡੇ ਤੱਕ ਪਹੁੰਚ ਸਕਣ ਤੇ ਸਾਡਾ ਵਿਸ਼ਵਾਸ ਸ਼ਹੀਦਾਂ ਸਿੰਘਾਂ ਤੇ ਹੋਰ ਪੱਕਾ ਹੋ ਸਕੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਵੀਰ ਦੱਸਦੇ ਨੇ, ਕਹਿੰਦੇ ਅਸੀਂ ਦੋ ਭਰਾ ਸੀ, ਇੱਕ ਸਾਡੀ ਮਾਂ ਸੀ ਤੇ ਪਿਤਾ ਸਾਡਾ ਹੈ ਨਹੀਂ ਸੀ, ਤੇ ਮੇਰਾ ਭਰਾ ਵਿਆਹਿਆ ਸੀ ਤੇ ਮੈਂ ਕੁਆਰਾ ਸੀ। ਸਾਡੇ ਕੋਲ ਥੋੜ੍ਹੀ ਬਹੁਤ ਜ਼ਮੀਨ ਸੀ ਤੇ ਜ਼ਮੀਨ ਤੋਂ ਇੰਨਾ ਗੁਜ਼ਾਰਾ ਨਹੀਂ ਸੀ ਚੱਲਦਾ, ਤੇ ਮੈਂ ਘਰ ਦੇ ਮਾੜੇ ਹਾਲਾਤਾਂ ਕਰਕੇ ਇੰਨਾ ਪੜ੍ਹਿਆ ਲਿਖਿਆ ਵੀ ਨਹੀਂ ਸੀ। ਇਸ ਲਈ ਮੈਂ ਸੋਚਿਆ ਕਿ ਕਿਤੇ ਬਾਹਰ ਚਲਾ ਜਾਵਾਂ ਤੇ ਉੱਥੇ ਜਾ ਕੇ ਕਮਾਈ ਕਰਾਂ। ਪਰ ਕਹਿੰਦਾ ਮੈਂ ਆਈਲਟਸ ਤਾਂ ਕਰ ਨਹੀਂ ਸੀ ਸਕਦਾ ਕਿਉਂਕਿ ਇੰਨੀ ਪੜ੍ਹਾਈ ਵੀ ਨਹੀਂ ਸੀ। ਪਰ ਮੈਂ ਸੋਚਣਾ ਕਿ ਮਹਾਰਾਜ ਕਿਰਪਾ ਕਰਨ ਤੇ ਮੇਰਾ ਕਿਤੇ ਛੋਟੀ ਮੋਟੀ ਕੰਟਰੀ ਦਾ ਬਣ ਜਾਵੇ। ਤੇ ਕਈ ਪਿੰਡਾਂ ਵਿੱਚ ਹੁੰਦਾ ਏ ਕਿ ਗੁਰੂ ਘਰ ਦੇਗ ਦੇਣ ਦੀ ਵਾਰੀ ਹੁੰਦੀ ਹੈ, ਤੇ ਮੇਰੀ ਮਾਤਾ ਜੀ ਨੇ ਵੀ ਅੰਮ੍ਰਿਤ ਛਕਿਆ ਸੀ, ਤੇ ਜਿਸ ਦਿਨ ਸਾਡੀ ਦੇਗ ਦੀ ਵਾਰੀ ਹੋਣੀ ਅਸੀਂ ਗੁਰੂ ਘਰ ਦੇਗ ਦੇ ਕੇ ਆਉਣੀ। ਅਸੀਂ ਵੀ ਦੋਵੇਂ ਭਰਾ ਗੁਰੂ ਘਰ ਜਾਂਦੇ ਸੀ। ਸਾਡਾ ਸਾਰਾ ਪਰਿਵਾਰ ਗੁਰੂ ਦੇ ਲੜ ਲੱਗਾ ਸੀ। ਤੇ ਮੈਂ ਗੁਰੂ ਮਹਾਰਾਜ ਦਾ ਆਸਰਾ ਲੈ ਕੇ ਸਾਈਪ੍ਰੈਸ ਦਾ ਵੀਜ਼ਾ ਅਪਲਾਈ ਕੀਤਾ ਤੇ ਮੇਰਾ ਵੀਜ਼ਾ ਆ ਗਿਆ। ਪੈਸੇ ਵੀ ਉੱਥੇ ਥੋੜ੍ਹੇ ਲੱਗਦੇ ਸਨ ਤੇ ਮੈਂ ਚਲਾ ਗਿਆ ਤੇ ਮੈਨੂੰ ਉੱਥੇ ਕੰਮ ਵੀ ਮਿਲ ਗਿਆ। ਮੈਂ ਡੇਲੀ ਕੰਮ ਤੇ ਜਾਣ ਲੱਗਾ। ਜਦੋਂ ਕਦੇ ਮੈਨੂੰ ਕੰਮ ਤੋਂ ਛੁੱਟੀ ਮਿਲਣੀ ਤਾਂ ਮੈਂ ਗੁਰੂ ਘਰ ਵੀ ਜਾਣਾ। ਮੈਂ ਇੰਡੀਆ ਸੀ ਤਾਂ ਉਦੋਂ ਵੀ ਅਸੀਂ ਸਾਰਾ ਪਰਿਵਾਰ ਗੁਰੂ ਘਰ ਜਾਂਦੇ ਸੀ। ਸਾਡਾ ਗੁਰੂ ਨਾਲ ਬਹੁਤ ਪ੍ਰੇਮ ਸੀ। ਕਹਿੰਦਾ ਉੱਥੇ ਮੈਨੂੰ ਵਧੀਆ ਕੰਮ ਮਿਲਿਆ, ਮੈਂ ਰੋਜ਼ ਕੰਮ ਤੇ ਜਾਣਾ ਤੇ ਇੱਦਾਂ ਕਰਦਿਆਂ ਕਰਦਿਆਂ 1.5-2 ਸਾਲ ਲੰਘੇ।
ਤੇ ਮੈਂ ਕੰਮ ਤੇ ਜਾ ਰਿਹਾ ਸੀ ਕਿ ਮੇਰਾ ਐਕਸੀਡੈਂਟ ਹੋ ਗਿਆ। ਮੈਂ ਤੁਰ ਕੇ ਹੀ ਜਾ ਰਿਹਾ ਸੀ ਤੇ ਪਿੱਛੋਂ ਆ ਕੇ ਕੋਈ ਚੀਜ਼ ਵੱਜੀ ਕਿ ਮੈਂ ਉੱਥੇ ਹੀ ਬੇਹੋਸ਼ ਹੋ ਗਿਆ। ਮੈਨੂੰ ਕੁਝ ਪਤਾ ਹੀ ਨਾ ਲੱਗਾ ਕਿ ਮੈਨੂੰ ਕਿਹਨੇ ਹਸਪੀਟਲ ਖੜਿਆ, ਕਿਵੇਂ ਮੈਂ ਗਿਆ ਤੇ ਉੱਥੇ ਡਾਕਟਰਾਂ ਨੇ ਇਲਾਜ ਕੀਤਾ। ਤੇ ਮੇਰੇ ਨਾਲ ਇੱਕ ਕੁੜੀ ਕੰਮ ਕਰਦੀ ਸੀ ਤੇ ਉਸਨੂੰ ਪਤਾ ਲੱਗਾ ਤਾਂ ਉਹ ਹਸਪੀਟਲ ਆਈ ਮੇਰੇ ਕੋਲ, ਜਿਵੇਂ ਉਹ ਹੀ ਮੇਰਾ ਧਿਆਨ ਰੱਖਦੀ ਰਹੀ। ਤੇ ਮੇਰੇ ਘਰ ਦੇ ਫੋਨ ਕਰਦੇ ਸੀ ਤੇ ਮੇਰਾ ਫੋਨ ਬੰਦ ਸੀ ਤੇ ਘਰ ਦੇ ਵੀ ਟੈਨਸ਼ਨ ਲੈਂਦੇ ਸੀ। ਤੇ ਮੇਰਾ ਐਕਸੀਡੈਂਟ ਹੋਇਆ ਇੰਨਾ ਵੱਡਾ ਤੇ ਜਿਵੇਂ ਬੰਦਾ ਡਿਪਰੈਸ਼ਨ 'ਚ ਚਲਾ ਜਾਂਦਾ ਹੈ, ਇਸ ਤਰ੍ਹਾਂ ਦੇ ਮੇਰੇ ਹਾਲਾਤ ਹੋ ਗਏ। ਟੈਨਸ਼ਨ ਜਿਹੀ ਲੈ ਗਿਆ ਸੀ ਮੈਂ। ਡਾਕਟਰਾਂ ਨੇ ਵੀ ਕਹਿ ਦਿੱਤਾ ਕਿ ਇਹ ਸ਼ਾਇਦ ਹੀ ਬਚ ਪਾਵੇ। ਜਿਹੜੀ ਉਹ ਕੁੜੀ ਸੀ ਉਸਨੇ ਮੇਰੀ ਪੂਰੀ ਕੇਅਰ ਕੀਤੀ, ਦਵਾਈਆਂ ਟਾਈਮ ਸਿਰ ਦੇਣੀਆਂ, ਜਿਹਦੇ ਕਰਕੇ ਮੇਰੀ ਸਿਹਤ ਹੌਲੀ ਹੌਲੀ ਠੀਕ ਹੋਣ ਲੱਗੀ। ਕਹਿੰਦਾ ਮੇਰੀ ਸਿਹਤ ਠੀਕ ਹੋਈ, ਮੈਂ ਆਪਣਾ ਫੋਨ ਚਲਾਇਆ। ਘਰਦਿਆਂ ਦੇ ਬਹੁਤ ਫੋਨ ਆਏ ਪਰ ਮੈਂ ਕੋਈ ਫੋਨ ਨਹੀਂ ਚੁੱਕਿਆ ਕਿ ਘਰਦਿਆਂ ਨੂੰ ਪਤਾ ਲੱਗਾ ਤਾਂ ਐਵੇਂ ਟੈਨਸ਼ਨ ਲੈਣਗੇ। ਤੇ ਮੈਨੂੰ 5-6 ਮਹੀਨੇ ਹੋ ਗਏ ਫੋਨ ਨਾ ਕੀਤਾ। ਘਰ ਤਾਂ ਇੱਕ ਦਿਨ ਫੋਨ ਨਾ ਕਰੀਏ ਤਾਂ ਘਰ ਦੇ ਟੈਨਸ਼ਨ ਲੈਂਦੇ ਨੇ। ਤੇ ਉਹ ਵੀਰ ਕਹਿੰਦੇ ਇਸ ਤਰ੍ਹਾਂ ਮੇਰੀ ਮਾਂ ਨੂੰ ਟੈਨਸ਼ਨ ਹੋ ਗਈ ਤੇ ਮੇਰੀ ਮਾਂ ਨੇ ਗੁਰੂ ਘਰ ਜਾਣਾ ਤੇ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਜੀ, ਮੇਰਾ ਪੁੱਤ ਜਿੱਥੇ ਵੀ ਹੋਵੇ ਠੀਕ ਠਾਕ ਹੋਵੇ, ਤੁਸੀਂ ਉਸ ਦੀ ਰੱਖਿਆ ਕਰਨੀ, ਜੇ ਉਹ ਕਿਸੇ ਦੁੱਖ 'ਚ ਹੈ ਤਾਂ ਕਿਰਪਾ ਕਰਨੀ। ਕਹਿੰਦਾ ਮੈਂ ਫੋਨ ਤਾਂ ਨਹੀਂ ਸੀ ਕਰਦਾ, ਐਵੇਂ ਸੁਣਨਗੇ ਤੇ ਹੋਰ ਦੁਖੀ ਹੋਣਗੇ। ਤੇ ਕਹਿੰਦਾ ਮੈਨੂੰ ਮੇਰੇ ਘਰਦਿਆਂ ਨੇ ਮੈਸੇਜ ਕੀਤਾ ਕਿ ਤੇਰੀ ਮਾਂ ਦੀ ਡੈਥ ਹੋ ਗਈ ਹੈ। ਉਹਨਾਂ ਨੇ ਇਹ ਮੈਸੇਜ ਤਾਂ ਕੀਤਾ ਕਿ ਇੰਨੀ ਗੱਲ ਸੁਣੇਗਾ ਤਾਂ ਜ਼ਰੂਰ ਫੋਨ ਕਰੇਗਾ। ਕਹਿੰਦਾ ਜਿਹੜੀ ਕੁੜੀ ਮੇਰਾ ਖਿਆਲ ਰੱਖਦੀ ਸੀ ਉਹ ਮੇਰੇ ਨਾਲ ਦੇ ਪਿੰਡ ਦੀ ਸੀ। ਮੈਂ ਉਹਨਾਂ ਨੂੰ ਫੋਨ ਕਰਕੇ ਆਪਣੇ ਘਰਦਿਆਂ ਦਾ ਹਾਲ ਚਾਲ ਪੁੱਛਦਾ ਸੀ। ਤੇ ਕਹਿੰਦਾ ਮੈਂ ਉਸੇ ਲੜਕੀ ਦੇ ਘਰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਉਹ ਬਿਲਕੁਲ ਠੀਕ ਠਾਕ ਨੇ, ਤੇ ਮੈਂ ਫਿਰ ਘਰ ਫੋਨ ਨਾ ਕੀਤਾ ਤੇ ਅਰਦਾਸ ਬੇਨਤੀ ਕਰਨੀ, ਮਹਾਰਾਜ ਜੀ ਜਿਵੇਂ ਤੁਸੀਂ ਮੇਰੀ ਜਾਨ ਬਚਾਈ ਹੈ ਉਵੇਂ ਹੀ ਮੇਰੀਆਂ ਲੱਤਾਂ ਵੀ ਠੀਕ ਕਰ ਦਿਓ ਤਾਂ ਕਿ ਮੈਂ ਤੁਰਨ ਫਿਰਨ ਜੋਗਾ ਹੋ ਜਾਵਾਂ। ਤੇ ਫਿਰ ਇੱਕ ਦਿਨ ਮੇਰੇ ਭਰਾ ਦਾ ਮੈਸੇਜ ਆਇਆ ਕਿ ਮੰਮੀ ਠੀਕ ਨਹੀਂ ਨੇ, ਉਹ ਬੜੀ ਟੈਨਸ਼ਨ ਲੈਂਦੇ ਨੇ, ਬੀਪੀ ਵਧਿਆ ਰਹਿੰਦਾ ਏ, ਤੂੰ ਜੇ ਕਿਸੇ ਮੁਸੀਬਤ 'ਚ ਹੈ ਤਾਂ ਤੂੰ ਮੈਨੂੰ ਦੱਸ ਦੇ। ਤੇ ਕਹਿੰਦਾ ਮੈਂ ਸਾਰੀ ਗੱਲ ਆਪਣੇ ਭਰਾ ਨੂੰ ਦੱਸੀ ਕਿ ਇੱਦਾਂ ਮੇਰਾ ਐਕਸੀਡੈਂਟ ਹੋ ਗਿਆ ਏ। ਫਿਰ ਮੈਂ ਉਸ ਨੂੰ ਵੀਡੀਓ ਕਾਲ ਕੀਤੀ ਤੇ ਦਿਖਾਇਆ ਤੇ ਫਿਰ ਮੇਰੇ ਭਰਾ ਨੇ ਹੌਲੀ ਹੌਲੀ ਮੇਰੀ ਮਾਤਾ ਨੂੰ ਵੀ ਦੱਸਿਆ ਤੇ ਮੇਰੀ ਮਾਂ ਨੇ ਵੀ ਮੇਰੇ ਨਾਲ ਗੱਲ ਕੀਤੀ। ਫਿਰ ਉਹ ਸਵੇਰੇ ਉੱਠੇ, ਇਸ਼ਨਾਨ ਕੀਤਾ, ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕਰਵਾਈ ਕਿ ਮੇਰਾ ਬੇਟਾ ਤੰਦਰੁਸਤ ਹੋ ਜਾਵੇ, ਮੈਂ ਪਾਠ ਕਰਵਾਵਾਂਗੀ। ਕਹਿੰਦਾ ਜਦੋਂ ਮੈਂ ਘਰ ਦੱਸਿਆ ਤਾਂ ਮੇਰੀ ਮਾਤਾ ਨੇ simran ਕਰਨਾ, ਗੁਰੂ ਘਰ ਜਾਣਾ, ਅਰਦਾਸਾਂ ਕਰਨੀਆਂ। 6-7 ਮਹੀਨੇ ਹੋ ਗਏ, ਮੈਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ ਕਿਉਂਕਿ ਐਕਸੀਡੈਂਟ ਹੀ ਇੰਨਾ ਵੱਡਾ ਸੀ। ਕਹਿੰਦਾ ਇੱਕ ਦਿਨ ਸਾਡੇ ਘਰ ਕੋਈ ਪਰਿਵਾਰ ਆਇਆ ਤੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਦੇਗ ਦੀ ਸੁੱਖਣਾ ਸੁੱਖੋ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਅੱਗੇ ਦੇਗ ਚੜਾਓ, ਸੁੱਖਣਾ ਸੁੱਖੋ ਕਿ ਬਾਬਾ ਦੀਪ ਸਿੰਘ ਜੀ ਤੁਸੀਂ ਮੇਰੇ ਬੇਟੇ ਨੂੰ ਤੰਦਰੁਸਤ ਕਰੋ, ਮੈਂ ਤੁਹਾਡੇ ਦਰ ਤੇ ਜਿੰਨੀ ਮੇਰੇ ਤੋਂ ਪੁੱਜੀ ਸਰੀ ਮੈਂ ਦੇਗ ਕਰਵਾਵਾਂਗੀ। ਕਹਿੰਦਾ ਕਿ ਮੇਰੀ ਮਾਤਾ ਨੇ ਇਸੇ ਤਰ੍ਹਾਂ ਕੀਤਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਅੱਗੇ ਅਰਦਾਸ ਕੀਤੀ ਤੇ ਸ਼ਹੀਦੀ ਦੇਗ ਦੀ ਸੁੱਖਣਾ ਸੁੱਖ ਲਈ ਤੇ ਪਾਤਸ਼ਾਹ ਜੀ ਅੱਗੇ ਰੋਜ਼ ਹੀ ਅਰਦਾਸ ਕਰਨੀ ਕਿ ਮੇਰਾ ਬੇਟਾ ਠੀਕ ਹੋ ਜਾਵੇ, ਠੀਕ ਹੋ ਕੇ ਇੰਡੀਆ ਆ ਜੇ ਤਾਂ ਅਸੀਂ ਤੁਹਾਡੇ ਦਰ ਤੇ ਆਵਾਂਗੇ ਤੇ ਸ਼ਹੀਦੀ ਦੇਗ ਦੀ ਰਸਤ ਵੀ ਚੜਾਵਾਂਗੇ, ਮਹਾਰਾਜ ਜੀ ਤੁਸੀਂ ਕਿਰਪਾ ਕਰੋ। ਕਹਿੰਦਾ ਇਸ ਤਰ੍ਹਾਂ ਮੇਰੀ ਮਾਂ ਨੇ ਅਰਦਾਸ ਬੇਨਤੀ ਕਰਨੀ ਤੇ ਇੱਦਾਂ ਹੀ ਇੱਕ ਦਿਨ ਮੇਰੀ ਭਾਬੀ YouTube ਦੇਖ ਰਹੀ ਸੀ ਤੇ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਬਾਰੇ ਕੱਢਿਆ, ਉਹਨਾਂ ਦੀ ਸ਼ਹੀਦੀ ਬਾਰੇ ਦੇਖਿਆ, ਸਾਰੀਆਂ ਜੋ ਵੀ ਉਹ ਕਰਾਮਾਤਾਂ ਕਰਦੇ ਨੇ ਸਭ ਦੇਖਿਆ, ਉਹਨਾਂ ਨੇ ਵੀਡੀਓਜ਼ ਦੇਖੀਆਂ। ਜੇ ਤੁਸੀਂ ਘਰ ਵਿੱਚ ਜੋਤ ਜਗਾਉਂਦੇ ਹੋ ਇਹ ਸਭ ਹੁੰਦਾ ਹੈ, ਸ਼ਹੀਦਾਂ ਸਿੰਘਾਂ ਦਾ ਨਾਮ ਜਪਦੇ ਹੋ ਤਾਂ ਸਾਡੇ ਘਰ ਸ਼ਹੀਦਾਂ ਸਿੰਘਾਂ ਦੀ ਕਿਰਪਾ ਬਣੀ ਰਹਿੰਦੀ ਹੈ।
ਸਭ ਦੁੱਖ ਦੂਰ ਹੋ ਜਾਂਦੇ ਨੇ। ਤੇ ਕਹਿੰਦਾ ਮੇਰੀ ਭਾਬੀ ਨੇ ਮੇਰੀ ਮਾਂ ਨੂੰ ਦੱਸਿਆ ਕਿ ਜੇ ਆਪਾਂ ਘਰ ਸ਼ਹੀਦਾਂ ਦੇ ਨਾਮ ਦੀ ਜੋਤ ਜਗਾਈਏ ਤਾਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਜਾਂਦੀ ਹੈ, ਸਾਡੇ ਸਾਰੇ ਕੰਮ ਰਾਸ ਹੋ ਜਾਂਦੇ ਨੇ। ਤੇ ਮੇਰੀ ਮਾਤਾ ਕਹਿੰਦੇ ਕਿ ਆਪਾਂ ਜੋਤ ਤਾਂ ਨਹੀਂ ਲਗਾ ਸਕਦੇ, ਆਪਾਂ ਇੰਨੀ ਬਾਣਸ ਨਹੀਂ ਕਰ ਸਕਦੇ। ਤੇ ਪਾਠ ਮੇਰੀ ਮਾਤਾ ਨੂੰ ਕਰਨਾ ਨਹੀਂ ਸੀ ਆਉਂਦਾ। ਤੇ ਉਹਨਾਂ ਨੇ ਕਿਹਾ ਮੈਂ ਮਾਲਾ ਫੇਰਿਆ ਕਰਾਂਗੀ, ਗੁਰੂ ਘਰ ਜਾਇਆ ਕਰਾਂਗੀ, ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਮਾਲਾ ਫੇਰਿਆ ਕਰਾਂਗੀ। ਕਹਿੰਦਾ ਮੇਰੀ ਮਾਤਾ ਨੇ ਰੋਜ਼ ਗੁਰੂ ਘਰ ਜਾਣਾ, ਮਾਲਾ ਫੇਰਨੀ, ਅਰਦਾਸ ਬੇਨਤੀ ਕਰਨੀ ਤੇ ਮੈਨੂੰ 2-4 ਮਹੀਨਿਆਂ ਵਿੱਚ ਥੋੜਾ ਫਰਕ ਪਿਆ। ਤੇ ਫਿਰ ਮੈਂ ਇੰਡੀਆ ਆਇਆ ਆਪਣੀ ਸੁਖਨਾ ਲਾਉਣ ਲਈ। ਤੇ ਫਿਰ ਅਸੀਂ ਸਾਰਾ ਪਰਿਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਗਏ, ਸ਼ੁਕਰਾਨਾ ਕੀਤਾ ਬਾਬਾ ਦੀਪ ਸਿੰਘ ਜੀ ਦਾ। ਤੇ ਜਦੋਂ ਅਸੀਂ ਉਸ ਦਰ ਤੇ ਗਏ, ਬਹੁਤ ਸੰਗਤਾਂ ਦੇਖੀਆਂ ਤੇ ਉਹਨਾਂ ਨੇ ਆਪਣੇ ਆਪਣੇ ਦੁੱਖ ਦੱਸੇ ਤੇ ਨਾਲ ਇਹ ਵੀ ਦੱਸਿਆ ਕਿ ਅਸੀਂ ਜਦੋਂ ਦੇ ਇਸ ਦਰ ਤੇ ਆ ਰਹੇ ਹਾਂ ਉਦੋਂ ਦੇ ਸੁਖੀ ਹਾਂ। ਕਹਿੰਦਾ ਇਹ ਸਭ ਸੁਣ ਕੇ ਸਾਡਾ ਮਹਾਰਾਜ ਜੀ ਤੇ ਵਿਸ਼ਵਾਸ ਹੋਰ ਪੱਕਾ ਹੋ ਗਿਆ ਤੇ ਅਸੀਂ ਆਪਣੇ ਘਰ ਵਿੱਚ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਜੋਤ ਲਗਾਉਣੀ ਸ਼ੁਰੂ ਕਰ ਦਿੱਤੀ। ਅਸੀਂ ਆਪਣੀ ਕਮਾਈ ਚੋਂ ਦਸਵੰਧ ਵੀ ਕੱਢਦੇ ਹਾਂ। ਤੇ ਫਿਰ ਮੈਂ ਵਾਪਸ ਚਲਾ ਗਿਆ ਤੇ ਅੱਜ ਮੈਂ ਛੋਟੇ ਜਿਹੇ ਦੇਸ਼ 'ਚ ਜਾ ਕੇ ਵੀ ਇੰਨੀ ਤਰੱਕੀ ਕਰ ਰਿਹਾ ਹਾਂ। ਮੇਰੀਆਂ ਲੱਤਾਂ ਚੱਲਣੋਂ ਬੰਦ ਹੋ ਗਈਆਂ ਸੀ, ਉਹ ਵੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਚੱਲ ਪਈਆਂ। ਤੇ ਡਾਕਟਰਾਂ ਦੇ ਇਹਨਾਂ ਕਹਿਣ ਦੇ ਬਾਵਜੂਦ ਵੀ ਕਿ ਇਹ ਸ਼ਾਇਦ ਹੀ ਬਚੇ, ਮੈਂ ਤੰਦਰੁਸਤ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।